ਭਗਵੰਤ ਮਾਨ ਨੇ ਤਾਂ ਜਮਾਂ ਹੀ ਜੜ ਵੱਢਤੀ। ਆ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਜਿਹੜੇ ਮੁੱਖ ਮੰਤਰੀ ਨੂੰ ਆਪਣੇ ਮੁੱਖ ਮੰਤਰੀ ਪਦ ਦੀ ਮਰਿਆਦਾ ਦਾ ਨਹੀਂ ਪਤਾ, ਉਹ ਮੁੱਖ ਮੰਤਰੀ ਘਰੋਂ ਬਾਹਰ ਨਿਕਲ ਨਹੀਂ ਸਕਦੇ। ਕੋਈ ਚੇਨ ਖਿੱਚ ਲੈਂਦਾ, ਕੋਈ ਪਰਸ ਖਿੱਚ ਲੈਂਦਾ, ਕੋਈ ਗੋਲੀ ਮਾਰ ਦਿੰਦਾ, ਬੈਂਕ ਲੁੱਟੇ ਜਾ ਰਹੇ ਹੈ। ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਜਿਹਨੇ ਕੋਈ ਮੁੱਖ ਮੰਤਰੀ ਨੂੰ ਮਿਲਣਾ ਹੋਏ, ਕੋਈ ਜਾ ਕੇ ਮਿਲ ਸਕਦਾ ਨਹੀਂ। ਮੁੱਖ ਮੰਤਰੀ ਜੇ ਬਣਨਾ ਤੇ ਸਿੱਖਣਾ ਪੈਣਾ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਤੇ ਮਰਿਆਦਾ ਕੀ ਹੈ। ਇਹ 3 ਦਿਨ ਪਹਿਲੇ ਬਠਿੰਡੇ ਸ਼ਾਮ ਨੂੰ, ਤੁਹਾਨੂੰ ਪਤਾ ਹੈ ਸ਼ਰਾਬ ਪੀਣ ਦੀ ਉਹਦੀ ਬਹੁਤ ਵੱਡੀ ਬਿਮਾਰੀ ਹੈ, ਉਹਨੇ ਤਾਂ ਪੀਣੀ ਪੀਣੀ ਹੈ। ਅੱਛਾ, ਪੀਂਦਾ ਵੀ ਆਪਣੇ ਗਨਮੈਨਾਂ ਨਾਲ ਆ, ਜਿਹੜੇ ਉਹਦੇ ਨਾਲ ਪਿਛਲੇ 20 ਸਾਲਾਂ ਨਾਲ, ਉਹਦੇ ਨਾਲ 20 ਸਾਲਾਂ ਦੇ ਗਨਮੈਨ ਆ, ਉਹ ਹੀ ਸਮਝੋ ਮਿਨੀ CM ਉਹ ਵੀ ਹੈ। ਹੁਣ ਕੀ ਹੋਇਆ, ਬਠਿੰਡੇ ਚਲੇ ਗਿਆ, ਉਹ ਲੇਟ ਹੋ ਗਈ ਇਹਦਾ ਰੋਡ ਸ਼ੋਅ ਜਾਂ 8 8:30 ਵੱਜ ਗਏ ਤੇ ਇਹਨੇ ਤਾਂ 5 ਵਜੇ ਸ਼ੁਰੂ ਕਰਤੀ ਸੀ। ਉਹਨੂੰ ਕਿਹਾ, ਜੀਪ ਤੋਂ ਖੜਾ ਹੋ ਗਿਆ, ਆਪਣੀ ਗੱਡੀ ਤੋਂ ਬੋਨਟ ਤੇ ਆ ਕੇ ਖੜ ਗਿਆ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਉਹ ਗਰਮੀ ਸਿਰ 'ਚ ਗਰਮੀ ਲੱਗੀ ਕਿ ਚੜ ਗਈ ਤੇ ਹੋ ਗਈ। ਉਹਨੇ ਫਿਰ ਪਾਣੀ ਦੀ ਬੋਤਲ ਮੰਗਾਈ ਤੇ ਆਪਣੇ ਸਿਰ 'ਚ ਪਾਣੀ ਪਾਤਾ, ਸਾਰਾ ਬੋਤਲ ਉਲਟਾ। ਹੁਣ ਇੱਕ ਗੱਲ ਦੱਸੋ, ਆਹ ਮੁੱਖ ਮੰਤਰੀ ਦੇ ਕੰਮ ਹੈ? ਫਰੈਂਕਫਰਟ ਏਅਰਪੋਰਟ ਤੇ ਉਹਨੂੰ ਜਹਾਜ਼ ਤੋਂ ਉਤਾਰਤਾ ਕਿਉਂਕਿ ਉਹਨੇ ਜ਼ਿਆਦਾ ਪੀਤੀ ਸੀ। ਦੇਖੋ ਮੁੱਖ ਮੰਤਰੀ ਸੂਬੇ ਦਾ। ਮੈਂ ਚੰਦੂਮਾਜਰਾ ਸਾਹਿਬ ਗਏ ਅਸੀਂ, ਯੂਪੀ ਆਪਣੇ ਜਿਹੜੇ ਕਿਸਾਨ ਉਹਨਾਂ ਦੀ ਜ਼ਮੀਨਾਂ ਉੱਥੇ ਲਿੱਤੀਆਂ ਯੂਪੀ, ਉਹ ਕੱਢ ਰਹੇ ਸੀ ਉਹਨਾਂ ਨੂੰ। ਅਸੀਂ ਉਹਨਾਂ ਨੂੰ ਬਚਾਉਣ ਵਾਸਤੇ ਗਏ ਤੇ ਅਸੀਂ ਯੋਗੀ ਨੂੰ ਮਿਲੇ। ਅਸੀਂ ਉਹਦੇ ਦਫ਼ਤਰ ਘਰੋਂ ਨਿਕਲੇ ਸੀ ਤੇ ਦੇਖਿਆ ਸਾਰੇ ਪੰਜਾਬ ਦੇ ਇੰਡਸਟਰੀਲਿਸਟ ਉੱਥੇ ਖੜੇ ਸੀ ਯੋਗੀ ਕੋਲੇ। ਮੈਂ ਪੁੱਛਿਆ, ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਪੰਜਾਬ ਤੋਂ ਬਾਹਰ ਹੁਣ ਫੈਕਟਰੀਆਂ ਲਾਉਣ ਲੱਗੇ ਹਾਂ। ਅਸੀਂ ਕਿਹਾ ਕਿਉਂ? ਉਹ ਕਹਿੰਦੇ ਇੱਥੇ ਤਾਂ ਗੁੰਡਾਗਰਦੀ ਦਾ ਰਾਜ ਹੈ, ਰੋਜ਼ ਸਾਨੂੰ ਫਿਰੌਤੀਆਂ ਦਾ ਟੈਲੀਫੋਨ ਆਉਂਦਾ ਹੈ, ਗੈਂਗਸਟਰ ਰਾਜ ਕਰ ਰਿਹਾ ਹੈ, ਕੋਈ 50 ਲੱਖ ਮੰਗਦਾ, ਕੋਈ ਕਰੋੜ ਮੰਗਦਾ, ਕੋਈ 5 ਕਰੋੜ ਮੰਗਦਾ। ਆ ਮੈਂ ਚੰਨੀ ਜਿਹੜਾ ਤੁਹਾਡੇ ਗੁਆਂਢ ਹਲਕੇ ਦਾ ਕਾਂਗਰਸ ਦਾ ਲੀਡਰ ਹੈ, ਪਹਿਲੇ ਲੀਡਰ ਆਫ the opposition ਹੁੰਦਾ ਸੀ, ਮੈਂ ਤਾਂ ਅਸੈਂਬਲੀ 'ਚ ਵੀ ਪੁੱਛਿਆ ਸੀ, ਮੈਂ ਕਿਹਾ ਪੰਜ ਚੀਜ਼ਾਂ ਦੱਸ ਦਿਓ ਤੁਸੀਂ ਆਪਣੀ ਪੰਜਾਬ ਦੇ ਇਤਿਹਾਸ 'ਚ ਪੰਜ ਚੀਜ਼ਾਂ ਕਿਹੜੀਆਂ ਕੀਤੀਆਂ। ਅਖੀਰ 'ਚ ਇੱਕ ਨਹੀਂ ਦੱਸ ਸਕੇ, ਕੱਲੇ ਪੈਚ ਵਰਕ ਕਹਿੰਦੇ, ਆਪ ਕਹਿੰਦਾ ਸੀ ਪੈਚ ਵਰਕ। ਜੇ ਤੁਸੀਂ ਬਿਜਲੀ ਦੇਖੋ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ ਸਾਰੇ ਹੀ ਬਾਦਲ ਸਾਹਿਬ ਨੇ ਬਣਾਏ ਆ, ਅਕਾਲੀ ਦਲ ਸਰਕਾਰ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ। ਜਿੰਨੀਆਂ 4 ਤੇ 6 ਲੇਨ ਦੀਆਂ ਸੜਕਾਂ, ਪਹਿਲੇ ਰੋਪੜ ਤੋਂ ਲੁਧਿਆਣੇ ਜਾਂਦੇ, ਜਲੰਧਰ ਜਾਂਦੇ, ਕੈਜਾ ਹਾਲ ਹੁੰਦਾ ਸੀ, ਅੰਮ੍ਰਿਤਸਰ ਜਾਂਦੇ। ਅੱਜ ਦੇਖੋ ਸਾਰੀਆਂ ਹੀ ਸੜਕਾਂ। ਮੈਨੂੰ ਯਾਦ ਹੈ ਇੱਕ ਦਿਨ ਮੈਂ ਬਹਿ ਕੇ ਅਫਸਰਾਂ ਦੀ ਮੀਟਿੰਗ ਬੁਲਾਈ ਤੇ ਮੈਂ ਕਿਹਾ ਕਿ ਅਸੀਂ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਨੂੰ ਚੰਡੀਗੜ੍ਹ ਨਾਲ 4-6 ਲੇਨ ਦੇ ਐਕਸਪ੍ਰੈਸਵੇ ਨਾਲ ਜੋੜਨਾ ਹੈ। ਸਾਰੇ ਮਨਜ਼ੂਰ ਕਰਤੇ। ਤੁਸੀਂ ਦੇਖੋ, 4-5 ਸਾਲਾਂ 'ਚ ਅਸੀਂ ਬਣਾਤੇ। ਅੱਜ ਕਿੰਨਾ ਆਰਾਮ ਹੈ ਜੇ ਤੁਸੀਂ ਜਾਂਦੇ ਹੋ। ਤੀਜੀ ਗੱਲ, ਦੁਨੀਆ ਨਾਲ ਜੋੜਨ ਵਾਸਤੇ, ਬੜੀ ਤਰੱਕੀ ਕਰਨ ਵਾਸਤੇ ਏਅਰਪੋਰਟ ਦੀ ਲੋੜ ਹੈ। ਆਹ ਸਾਰੇ ਹੀ ਏਅਰਪੋਰਟ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਵੀ ਬਾਦਲ ਸਾਹਿਬ ਨੇ ਬਣਾਇਆ ਸੀ, ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਵੀ, ਪਠਾਨਕੋਟ ਏਅਰਪੋਰਟ ਵੀ, ਆਪਣਾ ਜਲੰਧਰ ਵਾਲਾ ਵੀ, ਬਠਿੰਡੇ ਵਾਲਾ ਵੀ। ਇਹ ਹਰਿਆਣਾ ਤੁਸੀਂ ਨਾਲ ਦਾ ਸੂਬਾ, ਇੱਕ ਏਅਰਪੋਰਟ ਹੈ ਨਹੀਂ ਉੱਥੇ। ਹੁਣ ਜਿਹੜੀ ਤੀਜੀ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਜੋ ਕੁਝ ਕਿਸਾਨ ਖੇਤੀ ਕਰਦਾ ਕਿਸਾਨ, ਜੇ ਕਿਸਾਨੀ ਦੀ ਗੱਲ ਕਰੀਏ, ਜੇ ਟਿਊਬਵੈੱਲ ਦੇਖੋਗੇ, ਟੋਟਲ 15 ਲੱਖ ਟਿਊਬਵੈੱਲ ਕਨੈਕਸ਼ਨ ਹੈ ਪੰਜਾਬ 'ਚ, 13.5 ਲੱਖ ਅਕਾਲੀ ਦਲ ਸਰਕਾਰ ਦੇ ਦੌਰਾਨ ਮਿਲੇ ਹੈ। ਮੁਫਤ ਬਿਜਲੀ ਅਕਾਲੀ ਦਲ ਨੇ ਦਿੱਤੀ। ਆ ਜਿੰਨੀਆਂ ਕੱਸੀਆਂ ਨਹਿਰਾਂ ਬਣਾਉਣ ਵਾਲਾ ਅਕਾਲੀ ਦਲ ਹੈ, ਤੇਲਾਂ ਤੱਕ ਨਹਿਰਾਂ ਬਣਾਉਣ ਵਾਲਾ ਕੱਸੀਆਂ ਅਕਾਲੀ ਦਲ ਹੈ। ਉਹ ਮੰਡੀਆਂ ਜਿੱਥੇ ਦਾਣਾ ਵੇਚਦੇ, ਮੰਡੀਆਂ, ਦਾਣਾ ਮੰਡੀਆਂ 90% ਅਕਾਲੀ ਦਲ ਨੇ ਬਣਾਈਆਂ। ਆ ਸਕੀਮ ਹੀ ਬਾਦਲ ਸਾਹਿਬ ਦੀ ਸੀ। ਟਰੈਕਟਰ ਤੇ ਟੈਕਸ ਲੱਗਦਾ ਸੀ, ਉਹ ਟੈਕਸ ਬਾਦਲ ਸਾਹਿਬ ਨੇ ਬੰਦ ਕੀਤਾ। ਕਹਿੰਦੇ ਇਹ ਤਾਂ ਜੱਟ ਦਾ ਗੱਡਾ ਹੈ। ਪਹਿਲੇ ਤਾਂ ਸਾਈਕਲ ਤੇ ਵੀ ਟੋਕਨ ਹੁੰਦਾ ਸੀ, ਯਾਦ ਕਰੋ, ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਪਤਾ ਹੋਣਾ ਹੈ, ਸਾਈਕਲ ਤੇ ਵੀ ਟੋਕਨ ਲੱਗਦਾ ਸੀ, ਉਹ ਬਾਦਲ ਸਾਹਿਬ ਨੇ ਬੰਦ ਕੀਤਾ ਸੀ ਟੋਕਨ। ਆ ਜਿਹੜੀਆਂ ਗਰੀਬ ਜਨਤਾ ਵਾਸਤੇ, ਭਰਾਵਾਂ ਵਾਸਤੇ ਇੱਕ ਜਿਹੜੀ ਸਕੀਮਾਂ ਸੀ, ਭਾਵੇਂ ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਬੱਚਿਆਂ ਦੀ ਮੁਫਤ ਪੜ੍ਹਾਈ, ਸਰਕਾਰੀ ਹਸਪਤਾਲਾਂ ਵਿੱਚ ਦਵਾਈ ਖਾਨੇ ਮੁਫਤ, ਆ ਸਾਰੀ ਅਕਾਲੀ ਦਲ ਦੀਆਂ ਸਕੀਮਾਂ ਹੈ। ਇੱਕ ਵੀ ਸਕੀਮ ਇਹਨਾਂ ਕਿਸੇ ਦੀ ਨਹੀਂ ਹੈ। ਤੇ ਅੱਜ ਸਾਰਾ ਕੁਝ ਹੀ ਬੰਦ ਹੈ। ਜਿਹੜਾ ਮੈਂ ਤੁਹਾਨੂੰ ਗੱਲ ਕਹਿਣ ਲੱਗਿਆ, ਆ ਜਿਹੜੇ ਤਜਰਬੇ ਕਰ ਕਰਕੇ ਆਪਾਂ ਆਪਣਾ ਪੰਜਾਬ ਹੀ ਪਿੱਛੇ ਸੁੱਟ ਲਿਆ। ਆ ਪਿਛਲੇ 10 ਸਾਲ ਦੇਖੋ, ਜਮਾਂ ਕੰਮ ਰੁਕ ਗਏ। ਰੁਕਣਾ ਕੀ ਸੀ, ਹੋਰ ਟੁੱਟ ਗਈਆਂ ਚੀਜ਼ਾਂ। ਉਹ 10 ਸਾਲ ਚ ਬਾਦਲ ਸਾਹਿਬ ਲਗਾਤਾਰ ਮੁੱਖ ਮੰਤਰੀ ਸੀ, ਹਰ ਰੋਜ਼ ਦੇਖਦੇ ਸੀ ਨਵੀਂ ਚੀਜ਼, ਨਵੀਂ ਚੀਜ਼ ਬਣੀ ਜਾਂਦੀਆਂ ਸੀ, ਇਨਵੈਸਟਮੈਂਟ ਆਈ ਜਾਂਦੇ ਸੀ, ਬਾਹਰਲੀਆਂ ਫੈਕਟਰੀਆਂ ਆਈ ਜਾਂਦੀਆਂ ਸੀ। ਜਦੋਂ ਦਾ ਕੈਪਟਨ ਆਇਆ, ਅੱਜ ਭਗਵੰਤ ਮਾਨ ਨੇ ਤਾਂ ਜਮਾਂ ਹੀ ਜੜ ਵੱਢਤੀ। ਆ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਜਿਹੜੇ ਮੁੱਖ ਮੰਤਰੀ ਨੂੰ ਆਪਣੇ ਮੁੱਖ ਮੰਤਰੀ ਪਦ ਦੀ ਮਰਿਆਦਾ ਦਾ ਨਹੀਂ ਪਤਾ, ਉਹ ਮੁੱਖ ਮੰਤਰੀ ਕਿਵੇਂ ਆਪਾਂ ਮਾਨ ਨਾਲ ਕਹਿ ਸਕਦੇ ਹਾਂ? ਹੁਣ ਤੁਸੀਂ ਪਰਸੋਂ ਦੇਖਿਆ ਹੋਣਾ, ਇਹ 3 ਦਿਨ ਪਹਿਲੇ ਬਠਿੰਡੇ ਸ਼ਾਮ ਨੂੰ, ਤੁਹਾਨੂੰ ਪਤਾ ਹੈ ਸ਼ਰਾਬ ਪੀਣ ਦੀ ਉਹਦੀ ਬਹੁਤ ਵੱਡੀ ਬਿਮਾਰੀ ਹੈ। ਹਾਂਜੀ, ਸ਼ਾਮ ਉਹਨੇ ਤਾਂ ਪੀਣੀ ਪੀਣੀ ਹੈ। ਅੱਛਾ, ਪੀਂਦਾ ਵੀ ਆਪਣੇ ਗਨਮੈਨਾਂ ਨਾਲ ਆ, ਜਿਹੜੇ ਉਹਦੇ ਨਾਲ ਪਿਛਲੇ 20 ਸਾਲਾਂ ਨਾਲ, ਉਹਦੇ ਨਾਲ 20 ਸਾਲਾਂ ਦੇ ਗਨਮੈਨ ਆ, ਉਹ ਹੀ ਸਮਝੋ ਮਿਨੀ ਸੀਐਮ ਉਹ ਵੀ ਹੈ। ਹੁਣ ਕੀ ਹੋਇਆ, ਬਠਿੰਡੇ ਚਲੇ ਗਿਆ, ਉਹ ਲੇਟ ਹੋ ਗਈ ਇਹਦਾ ਰੋਡ ਸ਼ੋਅ ਜਾਂ 8 8:30 ਵੱਜ ਗਏ ਤੇ ਇਹਨੇ ਤਾਂ 5 ਵਜੇ ਸ਼ੁਰੂ ਕਰਤੀ ਸੀ। ਉਹਨੂੰ ਕਿਹਾ, ਜੀਪ ਤੋਂ ਖੜਾ ਹੋ ਗਿਆ, ਆਪਣੀ ਗੱਡੀ ਤੋਂ ਬੋਨਟ ਤੇ ਆ ਕੇ ਖੜ ਗਿਆ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਉਹ ਗਰਮੀ ਸਿਰ 'ਚ ਗਰਮੀ ਲੱਗੀ ਕਿ ਚੜ ਗਈ ਤੇ ਹੋ ਗਈ। ਉਹਨੇ ਫਿਰ ਪਾਣੀ ਦੀ ਬੋਤਲ ਮੰਗਾਈ ਤੇ ਆਪਣੇ ਸਿਰ 'ਚ ਪਾਣੀ ਪਾਤਾ, ਹਰ ਬੋਤਲ ਉਤਾਰ। ਹੁਣ ਇੱਕ ਗੱਲ ਦੱਸੋ, ਆਹ ਮੁੱਖ ਮੰਤਰੀ ਦੇ ਕੰਮ ਹੈ? ਫਰੈਂਕਫਰਟ ਏਅਰਪੋਰਟ ਤੇ ਉਹਨੂੰ ਜਹਾਜ਼ ਤੋਂ ਉਤਾਰਤਾ ਕਿਉਂਕਿ ਉਹਨੇ ਜ਼ਿਆਦਾ ਪੀਤੀ ਸੀ। ਦੇਖੋ, ਮੁੱਖ ਮੰਤਰੀ ਸੂਬੇ ਦਾ। ਮੈਂ ਚੰਦੂਮਾਜਰਾ ਸਾਹਿਬ ਗਏ ਅਸੀਂ ਯੂਪੀ, ਆਪਣੇ ਜਿਹੜੇ ਕਿਸਾਨ ਉਹਨਾਂ ਦੀ ਜ਼ਮੀਨਾਂ ਉੱਥੇ ਲਿੱਤੀਆਂ ਯੂਪੀ, ਉਹ ਕੱਢ ਰਹੇ ਸੀ ਉਹਨਾਂ ਨੂੰ। ਅਸੀਂ ਉਹਨਾਂ ਨੂੰ ਬਚਾਉਣ ਵਾਸਤੇ ਗਏ ਤੇ ਅਸੀਂ ਯੋਗੀ ਨੂੰ ਮਿਲੇ। ਅਸੀਂ ਉਹਦੇ ਦਫ਼ਤਰ ਘਰੋਂ ਨਿਕਲੇ ਸੀ ਤੇ ਦੇਖਿਆ ਸਾਰੇ ਪੰਜਾਬ ਦੇ ਇੰਡਸਟਰੀਲਿਸਟ ਉੱਥੇ ਖੜੇ ਸੀ ਯੋਗੀ ਕੋਲੇ। ਮੈਂ ਪੁੱਛਿਆ, ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਪੰਜਾਬ ਤੋਂ ਬਾਹਰ ਹੁਣ ਫੈਕਟਰੀਆਂ ਲਾਉਣ ਲੱਗੇ ਹਾਂ। ਅਸੀਂ ਕਿਹਾ ਕਿਉਂ? ਉਹ ਕਹਿੰਦੇ ਇੱਥੇ ਤਾਂ ਗੁੰਡਾਗਰਦੀ ਦਾ ਰਾਜ ਹੈ, ਰੋਜ਼ ਸਾਨੂੰ ਫਿਰੌਤੀਆਂ ਦਾ ਟੈਲੀਫੋਨ ਆਉਂਦਾ ਹੈ, ਗੈਂਗਸਟਰ ਰਾਜ ਕਰ ਰਿਹਾ ਹੈ, ਕੋਈ 50 ਲੱਖ ਮੰਗਦਾ, ਕੋਈ ਕਰੋੜ ਮੰਗਦਾ, ਕੋਈ 5 ਕਰੋੜ ਮੰਗਦਾ, ਘਰੋਂ ਬਾਹਰ ਨਿਕਲ ਨਹੀਂ ਸਕਦੇ, ਕੋਈ ਚੇਨ ਖਿੱਚ ਲੈਂਦਾ, ਕੋਈ ਪਰਸ ਖਿੱਚ ਲੈਂਦਾ, ਕੋਈ ਗੋਲੀ ਮਾਰ ਦਿੰਦਾ, ਬੈਂਕ ਲੁੱਟੇ ਜਾ ਰਹੇ ਹੈ। ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਜਿਹਨੇ ਕੋਈ ਮੁੱਖ ਮੰਤਰੀ ਨੂੰ ਮਿਲਣਾ ਹੋਏ, ਕੋਈ ਜਾ ਕੇ ਮਿਲ ਸਕਦਾ ਨਹੀਂ। ਮੁੱਖ ਮੰਤਰੀ ਜੇ ਬਣਨਾ ਤੇ ਸਿੱਖਣਾ ਪੈਣਾ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਤੇ ਮਰਿਆਦਾ ਕੀ ਹੈ। ਸਹੀ ਮਾਇਨੇ ਦੇ ਮੁੱਖ ਮੰਤਰੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਨਤਾ ਦੇ ਮੁੱਖ ਮੰਤਰੀ ਸੀ। ਮੈਨੂੰ ਲੱਗਦਾ ਤੁਸੀਂ ਆਪਣੇ ਘਰਾਂ 'ਚ ਜਾ ਕੇ ਦੇਖੋ, ਹਰ ਦੂਜੇ ਤੀਜੇ ਘਰ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ। ਤੁਹਾਡੇ ਘਰੇ ਚਾਹ ਪੀਤੀ ਹੋਣੀ ਹੈ ਜਾਂ ਕੁਝ ਕੀਤੀ ਹੋਣੀ ਜ਼ਿੰਦਗੀ 'ਚ। ਤੁਹਾਡੇ ਬਜ਼ੁਰਗਾਂ ਦੀਆਂ ਕਹਾਣੀਆਂ ਪੁਰਾਣੀਆਂ ਸੁਣੋ, ਬਾਦਲ ਸਾਹਿਬ ਨਾਲ ਕਿਸੇ ਨਾ ਕਿਤੇ ਮੋਰਚੇ 'ਚ ਗਏ ਹੋਣਗੇ। ਮੈਨੂੰ ਲੱਗਦਾ ਕੋਈ ਪਿੰਡ ਪੰਜਾਬ ਦਾ ਨਹੀਂ, ਕੋਈ ਸ਼ਹਿਰ ਪੰਜਾਬ ਦਾ ਨਹੀਂ ਜਿੱਥੇ ਬਾਦਲ ਸਾਹਿਬ ਆਪ ਨਾ ਜਾ ਗਏ ਹੋਣ। ਸਰਕਾਰ ਸੀ, ਹਰ ਹਫਤੇ ਸੰਗਤ ਦਰਸ਼ਨ ਜਾਂਦੇ ਸੀ ਕਿਸੇ ਨਾ ਕਿਸੇ ਹਲਕੇ 'ਚ ਬਹਿ ਕੇ, ਦੱਸੋ ਕੀ ਸਮੱਸਿਆ, ਨਾਲ ਦੇ ਨਾਲ ਹੱਲ ਕਰਦੇ ਸੀ। ਦੂਜੀ ਗੱਲ ਜਿਹੜੀ ਬਾਦਲ ਸਾਹਿਬ ਵੱਡੀ ਸੀ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀ।
ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਅਕਾਲੀ ਦਲ ਚੱਲਦਾ ਹੈ। ਆਪਣੀ ਅਰਦਾਸ ਰੋਜ਼ ਕੀ ਹੁੰਦੀ ਹੈ? ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਆਪਾਂ ਕਿਸੇ ਧਰਮ ਦਾ ਭਲਾ ਨਹੀਂ ਸੋਚਦੇ, ਆਪਾਂ ਸਾਰਿਆਂ ਦਾ ਭਲਾ ਸੋਚਦੇ ਹਾਂ। ਐ ਜੇ ਉਹਨਾਂ ਦੇ ਰਾਜ ਵਿੱਚ ਹਿੰਦੂ ਭਰਾ ਸੋਚਦੇ ਸੀ ਕਿ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚਨ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕਿਉਂਕਿ ਸਾਰਿਆਂ ਨੂੰ ਵਿਸ਼ਵਾਸ ਬਾਦਲ ਸਾਹਿਬ ਤੇ ਸੀ। ਆਹੀ ਸੋਚ ਅਕਾਲੀ ਦਲ ਦੀ ਹੈ। ਸਾਡੀ ਸੋਚ ਬੜੀ ਕਲੀਅਰ ਹੈ। ਪੰਜਾਬ ਤਾਂ ਤਰੱਕੀ ਕਰੂਗਾ ਕਿਉਂਕਿ ਆਹ ਸਾਡਾ ਘਰ ਹੈ, ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ, ਭਾਈਚਾਰੇ ਸਾਂਝ ਰਹੂਗੀ, ਆਪਾਂ ਭਰਾਵਾਂ ਵਾਂਗ ਰਹਾਂਗੇ ਤੇ ਤਾਂ ਤਰੱਕੀ ਕਰੂਗੀ ਆ ਸੂਬਾ, ਤਾਂ ਤਰੱਕੀ ਕਰੂਗਾ। ਕਈ ਪਾਰਟੀਆਂ ਹੈਗੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾਉਣ ਦੇ ਲੱਗੀ। ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਮੈਂ ਦੇਖ ਰਿਹਾ ਬਿਆਨ ਅੱਜ ਕੱਲ੍ਹ, ਇੱਕ ਗੱਲ ਤਾਂ ਸਪਸ਼ਟ ਹੈ ਕਿ ਮੋਦੀ ਸਾਹਿਬ ਸਰਕਾਰ ਨਹੀਂ ਬਣਾ ਰਹੇ। ਇੱਕ ਗੱਲ ਸਪਸ਼ਟ ਹੈ। ਮੈਂ ਵੀ ਕਈ ਸੂਬਿਆਂ ਤੋਂ ਪਤਾ ਕਰਾਇਆ, ਜਿਹੜੇ ਇਹਨਾਂ ਨੇ ਧੱਕੇ ਕੀਤੇ ਹੈ, ਜਿਵੇਂ ਇਹਨਾਂ ਨੇ ਧੱਕੇ ਕੀਤੇ, ਜਿਵੇਂ ਮਹਾਰਾਸ਼ਟਰ 'ਚ ਸ਼ਿਵ ਸੈਨਾ ਤੋੜ ਕੇ ਪਾਰਟੀ ਨੂੰ ਉਹਦਾ ਨਾਂ ਹੀ ਕੈਂਸਲ ਕਰਾ ਕੇ, ਸਿੰਬਲ ਕੈਂਸਲ ਕਰਾ ਕੇ, ਲੋਕੀ ਇਹ ਬਰਦਾਸ਼ਤ ਧੱਕਾ ਨਹੀਂ ਕਰਦੇ। ਉਵੇਂ ਸ਼ਰਦ ਪਵਾਰ ਨੂੰ ਮਹਾਰਾਸ਼ਟਰ ਵਿੱਚ ਜਿੱਥੇ ਉਹਨਾਂ ਨੇ 45 ਸੀਟਾਂ ਆਈਆਂ ਸੀ, ਐਤਕੀ ਮਸਾਂ 15 ਹੋਣਗੀਆਂ, ਇਹ ਜੀ ਹਾਲਾਤ ਬਣੇ। ਉਵੇਂ ਬਿਹਾਰ 'ਚ, ਹਰਿਆਣਾ 'ਚ ਤਾਂ ਤੁਸੀਂ ਵਾਈਪ ਆਊਟ ਹੀ ਹੋ ਗਈ ਬੀਜੇਪੀ। ਆ ਸਾਰੇ ਨਾਰਥ ਇੰਡੀਆ ਜਿੱਥੇ 100% ਰਿਜ਼ਲਟ ਸੀ, ਉੱਥੇ ਹਿੱਲ ਗਈ ਹੈ। ਕਿਉਂ? ਲੋਕਾਂ ਨੇ ਦੇਖ ਲਿਆ ਕਿ ਇੰਨਾ ਧੱਕਾ। ਰਾਜ ਕਰਨ ਵਾਸਤੇ ਤੁਸੀਂ ਐ ਨਹੀਂ ਕਿ ਦੇਸ਼ ਦੀ ਏਕਤਾ ਨੂੰ ਤੁਸੀਂ ਹਿਲਾਓ। ਭਾਵੇਂ ਕਿਸੇ ਧਰਮ ਦੀ 1% ਆਬਾਦੀ ਹੈ, ਦੂਜੇ ਦੀ 50% ਹੈ, 1% ਵਾਲੇ ਦਾ ਵੀ ਓਨਾ ਹੱਕ ਹੈ ਦੇਸ਼ ਦੇ, 50% ਵਾਲੇ ਦਾ ਵੀ ਓਨਾ ਹੱਕ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਚਾਹੁੰਦਾ ਕਿ ਜੇ ਤੁਸੀਂ ਪੰਜਾਬ ਬਚਾਉਣਾ, ਤੁਸੀਂ 50 ਸਾਲ ਦਾ ਇਤਿਹਾਸ ਦੇਖੋ, ਇੱਕੋ ਇੱਕ ਪਾਰਟੀ ਹੈ ਜਿਹੜੀ ਤੁਹਾਡੀ ਹੈ, ਤੁਹਾਡੇ ਉਹਦਾ ਦਰਦ ਤੁਹਾਡਾ ਪੰਜਾਬ ਦਾ ਦਰਦ ਹੈ, ਸ਼੍ਰੋਮਣੀ ਅਕਾਲੀ ਦਲ। ਸਾਡੇ ਵਾਸਤੇ ਜਿਉਣਾ ਮਰਨਾ ਇੱਥੇ ਹੈ। ਅਸੀਂ ਹਰ ਚੀਜ਼ ਕਰਦੇ ਆ ਜੋ ਪੰਜਾਬ ਦੇ ਹੱਕ 'ਚ ਹੋਵੇ। ਆ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਉਹ ਤੁਹਾਡੇ ਹਮਦਰਦ ਨਹੀਂ ਹੈ। ਉਹਨਾਂ ਨਾਲ ਕੋਈ ਫੈਸਲਾ ਕਰਨਾ ਹੋਏ ਜਿੱਥੇ ਯੂਪੀ ਦਾ ਫਾਇਦਾ ਹੋਏ ਤੇ ਪੰਜਾਬ ਦਾ ਨੁਕਸਾਨ ਹੋਏ, ਉਹ ਕਰ ਦੇਣਗੇ, ਪੰਜਾਬ ਦੀ ਪਰਵਾਹ ਨਹੀਂ ਕਰਨਗੇ, ਕਿਉਂਕਿ ਯੂਪੀ ਦੇ 80 ਐਮਪੀ ਆਉਂਦੇ, ਆਪਣੇ ਦੇ ਇਕੱਲੇ 13 ਆਉਂਦੇ ਆ। ਉਹਨਾਂ ਵਾਸਤੇ ਨੰਬਰ ਹੈ, ਸਾਡੇ ਵਾਸਤੇ ਆ ਜ਼ਿੰਦਗੀ ਹੈ, ਪੰਜਾਬ ਸਾਡੀ ਜ਼ਿੰਦਗੀ ਹੈ। ਹੁਣ ਮੈਂ ਦੂਜੀ ਇੱਕ ਹੋਰ ਗੱਲ ਵੀ ਕਹਿਣਾ ਚਾਹੁੰਦਾ, ਖਾਲਸਾ ਜੀ, ਤੁਸੀਂ ਬੜੀ ਛੇਤੀ ਭੁੱਲ ਜਾਂਦੇ ਹੋ। 1 ਜੂਨ ਨੂੰ ਵੋਟਾਂ ਪੈਣੀਆਂ ਤੇ 1 ਜੂਨ ਯਾਦ ਕਰੋ 40 ਸਾਲ ਪਹਿਲੇ ਕੀ ਹੋਇਆ ਸੀ। ਪਹਿਲੀ 40 ਸਾਲ ਪਹਿਲੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ 1 ਜੂਨ ਨੂੰ, ਜਿਸ ਦਿਨ ਵੋਟਾਂ ਪੈ ਰਹੀਆਂ। ਜੇ ਹਲੇ ਵੀ ਤੁਸੀਂ ਕੋਈ ਵੋਟ ਪਾਊਗਾ, ਫਿਰ ਉਹਨੂੰ ਕੀ ਨਾਂ ਦੇ ਸਕਦੇ ਆਪਾਂ? 40 ਸਾਲ ਪਹਿਲੇ ਕਾਨਪੁਰ, ਨਾਗਪੁਰ, ਬੰਬਈ, ਦਿੱਲੀ ਆਪਣੇ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਟਾਇਰਾਂ ਅੱਗ ਲਾ ਕੇ ਸਾੜੇ ਗਏ। ਇੱਕ ਦੋਸ਼ੀ ਨਹੀਂ ਫੜਿਆ ਗਿਆ ਹਲੇ ਤੱਕ। ਕੱਲਾ ਲੜਾਈ ਅਕਾਲੀ ਦਲ ਹੀ ਲੜ ਰਿਹਾ, ਪਰ ਜਿੱਥੋਂ ਤੱਕ ਕੋਈ ਦਿੱਲੀ ਵਾਲੀ ਪਾਰਟੀ ਨਹੀਂ ਸਪੋਰਟ ਕਰਦੀ। ਜੇ ਆਪਾਂ ਚੀਜ਼ਾਂ ਭੁੱਲ ਜਾਵਾਂਗੇ, ਜੇ ਹੁਣ ਵੀ 1 ਜੂਨ ਨੂੰ, ਹੁਣ ਮੈਂ ਤੁਹਾਨੂੰ ਹੋਰ ਵੀ ਗੱਲ ਕਰਨਾ ਚਾਹੁੰਦਾ, ਦੱਸਣਾ ਚਾਹੁੰਦਾ ਹਾਂ। ਭਗਵੰਤ ਮਾਨ ਤੇ ਅਮਿਤ ਸ਼ਾਹ ਨੇ ਭਗਵੰਤ ਮਾਨ ਨੂੰ ਬਿਲਕੁਲ ਕਾਬੂ ਕਰ ਲਿਆ। ਇਸ ਇਲੈਕਸ਼ਨ ਦੇ ਬਾਅਦ ਜਿਵੇਂ ਸ਼ਿਵ ਸੈਨਾ ਤੋੜੀ ਹੈ, ਉਵੇਂ ਆਮ ਆਦਮੀ ਪਾਰਟੀ ਟੁੱਟ ਰਹੀ ਹੈ। ਭਗਵੰਤ ਮਾਨ ਨੂੰ ਚੀਫ ਮਿਨਿਸਟਰ ਰੱਖਣਗੇ, ਪਰ ਉਹ ਬਣਾ ਦੂਗਾ ਪਾਰਟੀ ਆਮ ਆਦਮੀ ਪਾਰਟੀ ਪੰਜਾਬ, ਆਮ ਆਦਮੀ ਪੰਜਾਬ। ਤੁਸੀਂ ਦੇਖਿਆ ਆ ਜਦੋਂ ਬਾਰਡਰ ਸੀਲ ਕੀਤੇ ਸੀ, ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਇਕੱਠੇ ਰਲ ਕੇ ਇਹਨਾਂ ਨੇ ਕੀਤਾ, ਡਰਾਮਾ ਕੀਤਾ। ਤੁਸੀਂ ਸੋਚਦੇ ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਐ ਤੁਹਾਡੇ ਪੰਜਾਬ ਦੇ ਸੂਬੇ 'ਚ ਹਰਿਆਣੇ ਦੇ ਪੁਲਿਸ ਵਾਲੇ ਕੋਈ ਬੰਬ ਸਿੱਟ ਸਕਦੇ ਸੀ, ਗੋਲੀਆਂ ਚਲਾ ਸਕਦੇ ਸੀ? ਹੋ ਹੀ ਨਹੀਂ ਸਕਦਾ ਸੀ। ਅਕਾਲੀ ਦਲ ਇਕੱਠੇ ਰਲ ਕੇ। ਹੁਣ ਵੀ ਤੁਸੀਂ ਦੇਖਿਆ ਹੋਣਾ, ਬੀਜੇਪੀ ਨੇ ਬਠਿੰਡਾ ਸੀਟ ਤੇ ਬੀਬੀ ਨੂੰ ਖੜਾ ਕੀਤਾ, ਜਿਹੜੀ ਆਈਏਐਸ ਛੱਡ ਕੇ ਅਸਤੀਫਾ ਦੇ ਕੇ ਲੜ ਰਹੀ ਹੈ। ਪਹਿਲੇ ਤਾਂ ਭਗਵੰਤ ਮਾਨ ਨੇ ਕਿਹਾ ਕਿ ਅਸੀਂ ਮਨਜ਼ੂਰ ਨਹੀਂ ਕੀਤਾ। ਜਦੋਂ ਅਮਿਤ ਸ਼ਾਹ ਨੇ ਮਾਰਿਆ ਦਬਕਾ, ਅੱਜ ਕੱਲ੍ਹ ਆ ਗਿਆ ਬਿਆਨ ਜੀ ਨੇ ਅਸੀਂ ਮਨਜ਼ੂਰ ਕਰ ਵੀ ਲਿਆ। ਐ ਜੇ ਕਠਪੁਤਲੀਆਂ ਨੂੰ ਬਣਾਉਣਾ। ਤੇ ਬੀਜੇਪੀ ਨੇ ਜੋ ਧੱਕਾ ਆਪਣੇ ਨਾਲ ਕੀਤਾ, ਦੇਖੋ ਤਖਤ ਹਜ਼ੂਰ ਸਾਹਿਬ ਤੇ ਕਾਬਜ ਆਰਐਸਐਸ ਹੋ ਗਈ ਹੈ। ਕਾਨੂੰਨ ਹੀ ਬਦਲ ਦਿੱਤਾ, ਐਕਟ ਹੀ ਬਦਲ ਦਿੱਤਾ, ਕਿਉਂਕਿ ਤੁਸੀਂ ਆਪਣੀ ਫੌਜ ਅਕਾਲੀ ਦਲ ਕਮਜ਼ੋਰ ਕਰਤੀ ਹੈ। ਤਖਤ ਪਟਨਾ ਸਾਹਿਬ ਤੇ ਵੀ ਕਾਬਜ ਹੋ ਗਈ ਹੈ, ਸਾਰੀ ਕਮੇਟੀ ਲੈ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈ ਗਏ ਹੈ। ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨੂੰ ਵੀ ਇਹਨਾਂ ਨੇ ਤੋੜ ਕੇ ਹਰਿਆਣਾ ਅਲੱਗ ਕਰਤੀ। ਜਿਹੜੀ ਚੀਜ਼ ਅੰਗਰੇਜ਼ ਨਹੀਂ ਕਰ ਸਕਦੇ ਸੀ, ਇਹਨਾਂ ਨੇ ਕਰ ਦਿਖਾਈ, ਕਿਉਂਕਿ ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰੋ। ਆਪਣੀ ਫੌਜ ਹੀ, ਜਿਹੜੇ ਮੁਲਕ ਦੀ ਫੌਜ ਹੀ ਕਮਜ਼ੋਰ ਹੋ ਜੇ, ਉਹ ਮੁਲਕ ਦੇ ਉੱਤੇ ਜਿਹੜਾ ਜੀ ਕਰੂਗਾ ਕਬਜ਼ਾ ਕਰ ਲੈਂਦਾ। ਹੁਣ ਅਮਰੀਕਾ ਨਾਲ ਕੋਈ ਪੰਗਾ ਲੈਂਦਾ?
ਕਿਉਂਕਿ ਡਰਦੇ ਆ। ਐਡੀ ਵੱਡੀ ਤਾਕਤਵਰ ਤੁਸੀਂ ਸ਼ਹੀਦਾਂ ਦੀ ਜਥੇਬੰਦੀ ਨੂੰ ਗੱਲਾਂ 'ਚ ਆ ਗਏ ਉਹਨਾਂ ਲੋਕਾਂ ਦੇ ਜਿਹੜੇ ਅੱਜ ਕੱਲ੍ਹ ਕਿੱਥੇ ਹੈ, ਕਿੱਥੇ ਆ ਦਾਦੂਵਾਲ, ਕਿੱਥੇ ਆ ਮੰਡ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਸੀ, ਉਹ ਬੀਜੇਪੀ 'ਚ ਹੈ। ਆਪਾਂ ਉਹਨਾਂ ਦੀ ਗੱਲਾਂ 'ਚ, ਉਹਨਾਂ ਨੇ ਆਪਣੇ ਤੇ ਅਟੈਕ ਕੀਤਾ, ਕਿਉਂਕਿ ਏਜੰਸੀਆਂ ਤੇ ਵੀ ਸਾਰੀਆਂ ਪਾਰਟੀਆਂ ਲੱਗੀਆਂ ਕਿ ਪੰਜਾਬ ਨੂੰ ਕੰਟਰੋਲ ਕਰਨਾ ਹੋਏ ਤੇ ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ, ਉਹ ਕਾਮਯਾਬ ਹੋਏ। ਤੇ ਹਲੇ ਵੀ ਨਾ ਜਾਗੋਗੇ, ਹਲੇ ਵੀ ਨਾ ਇਕੱਠੇ ਹੋਵੋਗੇ, ਫਿਰ ਬਹੁਤ ਲੇਟ ਹੋ ਜਾਣਾ, ਮੈਂ ਤੁਹਾਨੂੰ ਅੱਜ ਦੱਸ ਦਿੰਦਾ। ਸੋ ਇਸ ਕਰਕੇ ਮੈਂ ਆਹੀ ਬੇਨਤੀ ਕਰਨਾ ਪੈਣਾ, ਇਸ ਲੜਾਈ ਵਿੱਚ ਅਸੀਂ ਇਕੱਲੇ ਲੜ ਰਹੇ ਹਾਂ, ਸਾਨੂੰ ਕਿਸੇ ਦੀ ਲੋੜ ਨਹੀਂ। ਤੇ ਮੈਂ ਤੁਹਾਨੂੰ ਕਹਿ ਦਿੰਦਾ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਪਾਰਟੀ ਹੈ, ਦੂਜੇ ਪਾਸੇ ਦਿੱਲੀ ਵਾਲੀ ਹੈ। ਅਸੀਂ ਤੁਹਾਡੇ ਤੇ ਪੂਰਾ ਆਸ਼ ਕਰਦੇ ਹਾਂ ਵਿਸ਼ਵਾਸ ਕਿ ਆਪਾਂ ਸਾਰੇ ਇਕੱਠੇ ਹੋ ਕੇ, ਜਿਵੇਂ ਇਹਨਾਂ ਨੇ ਦਿੱਲੀ ਬਾਰਡਰ ਸੀਲ ਕੀਤਾ ਸੀ ਨਾ, ਕਿਸਾਨ ਜਾ ਨਹੀਂ ਸਕਦੇ, ਤੁਸੀਂ ਵੀ 1 ਜੂਨ ਨੂੰ ਬਾਰਡਰ ਸੀਲ ਕਰਦੇ ਹੋ ਪੰਜਾਬ ਦੇ, ਪੰਜਾਬ ਦੇ ਬਾਰਡਰ ਸੀਲ ਕਰਦੇ ਹੋ ਕਿ ਇੱਕ ਵੀ ਵੋਟ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਪਾਉਣੀ। ਸਾਰੀਆਂ ਵੋਟਾਂ ਆਪਣੇ ਪੰਜਾਬ ਦੀ ਖੇਤਰੀ ਪਾਰਟੀ, ਖਾਲਸਾ ਪੰਥ ਦੀ ਫੌਜ, ਪੰਜਾਬ ਦੀ ਫੌਜ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਫੌਜ ਨੂੰ ਪਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਚੰਦੂਮਾਜਰਾ ਸਾਹਿਬ ਵਧਾਈ ਦੇਣਾ ਚਾਹੁੰਦਾ, ਮੈਨੂੰ ਲੱਗਦਾ ਮੈਂ ਸਾਰੇ ਹਲਕਿਆਂ 'ਚ ਜਾ ਕੇ ਆਇਆ ਤੇ ਸਾਰੇ ਵਰਕਰਾਂ ਨੂੰ ਵੀ ਮੈਂ ਵਧਾਈ ਦੇਣਾ ਚਾਹੁੰਦਾ। ਯਾਰ ਜਿਸ ਤਰੀਕੇ ਨਾਲ ਤੁਸੀਂ ਐਤਕੀਂ ਇਲੈਕਸ਼ਨ ਲੜਿਆ, ਤੁਸੀਂ ਤਾਂ ਕਮਾਲ ਕਰਤੀ, ਸਿਰ ਝੁਕਦਾ ਤੁਹਾਡੇ ਚਰਨਾਂ 'ਚ। ਤੁਸੀਂ ਡਟ ਕੇ ਲੱਗੇ ਹੋ। ਆਹ 16 ਦਿਨ ਰਹਿ ਗਏ, ਇੱਕ ਇੱਕ ਵੋਟ ਆਪਾਂ ਤੱਕੜੀ ਪਾ ਕੇ। ਚੰਦੂਮਾਜਰਾ ਸਾਹਿਬ, ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਹਿੰਮਤੀ ਬੜੇ ਆ, ਜਿਹਦੇ ਮਗਰ ਲੱਗ ਜਾਣ ਉਹ ਚੀਜ਼ ਲੈ ਕੇ ਹੀ ਆਉਂਦੇ। ਸੋ ਇਸ ਕਰਕੇ ਇਹ ਜਿਹਾ ਵਕੀਲ ਚਾਹੀਦਾ ਚੰਗਾ, ਜਿਹੜੇ ਜੱਜ ਨੂੰ ਵੀ ਲੜ ਲੁੜ ਕੇ ਫੈਸਲਾ ਹੱਕ ਚ ਕਰਾ ਲੇ। ਉਹ ਜੇ ਚੰਦੂਮਾਜਰਾ ਸਾਹਿਬ ਹੈ, ਮੈਨੂੰ ਪੂਰੀ ਆਸ ਹੈ ਤੁਸੀਂ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।